ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੰਬੀਸ਼ਨ ਚੈਰਿਟੀ ਵੱਲੋਂ ਅਰਵਿੰਦਰ ਸਿੱਧੂ। ਤੇ ਅੱਜ ਅਸੀਂ ਚਲੋ ਹੜ੍ਹ ਪੀੜਤਾਂ ਲਈ ਜੋ ਵੀ ਸਮੱਗਰੀ ਦੇ ਰਹੇ ਸੀਗੇ, ਰਾਹਤ ਸਮੱਗਰੀ ਜਿਹੜੀ ਸੀਗੀ, ਉਹਦੇ ਵਿੱਚ ਇੱਕ ਕੇਸ ਨਿਕਲ ਕੇ ਬਾਹਰ ਆਇਆ ਆ। ਉਹਦੇ ਵਿੱਚ ਇੱਕ ਮਾਤਾ ਜੀ ਤੁਹਾਨੂੰ ਮੈਂ ਹੁਣ ਮਿਲਾਨਾ ਆ। ਮਾਤਾ ਜੀ ਦੇ ਨਾਲ ਉਹਨਾਂ ਦਾ ਇੱਕ ਪੋਤਾ ਰਹਿੰਦਾ ਆ, ਠੀਕ ਹੈ। ਉਹ ਪੋਤਾ ਤੇ ਮਾਤਾ ਇਕੱਲੇ ਦੋ ਹੀ ਜੀ ਆ ਜੀ ਘਰ ਦੇ ਵਿੱਚ। ਘਰ ਦੇ ਹਾਲਾਤ ਮਾੜੇ ਆ ਸਾਰੇ ਤੁਹਾਨੂੰ ਮੈਂ ਦਿਖਾਉਣ ਲੱਗਾ ਆ। ਇਹ ਵੀਡੀਓ ਮੈਂ ਸੈਪਰੇਟ ਤਾਂ ਪਾਉਣ ਲੱਗਾ ਆ, ਇਹਦੇ ਵਿੱਚ ਮੈਂ ਤੁਹਾਡੇ ਨੰਬਰ ਜਿਹੜੇ ਇਹਨਾਂ ਦੇ ਹੈਲਪਲਾਈਨ ਹੈਗੇ ਆ, ਨੰਬਰ ਜਿਹੜੇ ਜਿਹੜਾ ਨਾਲ ਤੁਸੀਂ ਕੰਟੈਕਟ ਕਰਕੇ ਇਸ ਮਾਤਾ ਦੀ ਹੈਲਪ ਕਰ ਸਕਦੇ ਆ, ਬੱਚੇ ਦਾ ਫਿਊਚਰ ਬਣਾਉਣ ਦੇ ਵਿੱਚ ਤੁਸੀਂ ਅੱਗੇ ਆ ਸਕਦੇ ਆ। ਸੋ ਸਾਰੇ ਹਾਲਾਤ ਜਿਹੜੇ ਹੈਗੇ ਆ ਮੈਂ ਤੁਹਾਨੂੰ ਸਾਰੇ ਦਿਖਾ ਦਿੰਦਾ ਆ। ਇੱਕ ਤਾਂ ਹੜ੍ਹਾਂ ਦੀ ਮਾਰ ਦੇ ਥੱਲੇ ਆਇਓ ਆ, ਇੱਕ ਜਿਹੜੀ ਆਪਣੀ ਜਿਹੜੀ ਲਾਈਫ ਆ ਉਹਦੀ ਮਾਰ ਦੇ ਥੱਲੇ ਆਇਓ ਆ। ਇਹਨਾਂ ਦੇ ਕਹਿੰਦੇ ਕਿ ਦੋ ਪੁੱਤਰ, ਦੋ ਪੁੱਤਰ ਆ, ਦੋਨਾਂ ਦੀ ਡੈਥ ਹੋ ਗਈ ਉਹ ਆ, ਤੇ ਨੂੰਹਾਂ ਨੂੰਹਾਂ ਚਲ ਗਈਆਂ ਤੇ ਸਿਰਫ ਇੱਕ ਆਹ ਬੱਚਾ ਆ ਛੋਟਾ ਜਿਹਾ, ਹਜੇ ਜਿਹਨੂੰ ਲਾਈਫ ਬਾਰੇ ਪਤਾ ਨਹੀਂ ਉਹ ਕਿ ਜ਼ਿੰਦਗੀ ਦੇ ਵਿੱਚ ਕਿੱਦਾਂ ਜੀਣਾ ਕਿੱਦਾਂ ਨਹੀਂ ਜੀਣਾ ਆ।
ਦੋ ਦੋਨਾਂ ਡੈਥ ਹੋ ਗਈ, ਉਹ ਚਲ ਗਈਆਂ।
ਮਾਤਾ ਜੀ ਦਾ ਨੰਬਰ ਵੀ ਮੈਂ ਤੁਹਾਨੂੰ ਦੇ ਦਿੰਦਾ। ਮਾੜਾ ਮਾਤਾ ਦੇਖ ਕਿੱਥੇ ਗਿਆ
ਜੇ ਤੁਹਾਨੂੰ ਲਿਖਿਆ ਇਹਦੇ ਦੇ ਦਿਓ।
ਮਾਤਾ ਜੀ ਦਾ ਨੰਬਰ ਜਿਹੜਾ ਹੈਗਾ ਆ, ਉਹ ਮੈਂ ਬੋਲਣ ਲੱਗਾ ਆ। ਵੈਸੇ ਮੈਂ ਥੱਲੇ ਉਹ ਵੀ ਕਰ ਦੂੰਗਾ ਕੈਪਸ਼ਨ ਦੇ ਵਿੱਚ। ਸਤੱਤਰ ਇੱਕ ਬਹੱਤਰ ਚਾਲੀ ਤਿੰਨ ਸੌ ਨੌ, ਸਤੱਤਰ ਇੱਕ ਬਹੱਤਰ ਚਾਲੀ ਤਿੰਨ ਸੌ ਨੌ। ਜਿਨ੍ਹਾਂ ਨੇ ਡਾਇਰੈਕਟ ਹੈਲਪ ਕਰਨੀ ਹੈ ਇਸ ਨੰਬਰ ਤੇ ਆ ਕੇ ਤੁਸੀਂ ਕਾਲ ਕਰ ਸਕਦੇ ਆ। ਤੇ ਇੱਕ ਮੈਂ ਭਾਜੀ ਹੁਣਾਂ ਦਾ ਜਿਹੜਾ ਨੰਬਰ ਹੈਗਾ ਵਿੱਚ ਥੱਲੇ ਲਿਖ ਰਿਹਾ ਆ, ਕਿਉਂਕਿ ਮਾਤਾ ਨੂੰ ਇੰਨਾ ਜ਼ਿਆਦਾ ਪਤਾ ਨਹੀਂ ਲੱਗਣਾ ਹੈਗਾ, ਇਹਨਾਂ ਦੇ ਥਰੂ ਸਾਰਾ ਜਿਹੜਾ ਕੰਮ ਹੋ ਜਾਊਗਾ। ਠੀਕ ਹੈ ਭਾਜੀ?
ਠੀਕ ਹੈ ਭਾਜੀ।
ਇਹ ਫਿਰ ਭਾਜੀ ਦਾ ਤੁਸੀਂ ਕੰਟੈਕਟ ਕਰ ਸਕਦੇ ਆ। ਆਪਣਾ ਨਾਮ ਮਾੜਾ ਜਿਹਾ ਬੋਲ ਦਿਓ ਇੱਕ ਵਾਰ।
ਅਮਨਦੀਪ ਸਿੰਘ ਹੈ, ਪਿੰਡ ਮਾਨ ਆ। ਇਹ ਸਾਡੇ ਤਾਈ ਜੀ ਲੱਗਦੇ ਆ। ਇਹਨਾਂ ਦੋਨਾਂ ਬੇਟਿਆਂ ਦੀ ਡੈਥ ਹੋ ਗਈ ਆ। ਜਿਹੜੀਆਂ ਇਹਨਾਂ ਨੋਵਾਂ ਉਹ ਛੱਡ ਕੇ ਚਲੇ ਗਈਆਂ। ਇਹ ਇਹਨਾਂ ਦਾ ਛੋਟਾ ਪੋਤਰਾ ਆ ਤੇ ਇਹ ਇਹਨਾਂ ਨੂੰ ਸਾਂਭਦੇ ਪਏ ਆ। ਇਹਨਾਂ ਦੇ ਘਰ ਕਾਫੀ ਚੋਂਦੇ ਪਏ ਆ। ਇਹ ਸਾਡਾ ਪਾਸ ਸਾਡਾ ਘਰ ਆ ਨਾਲ ਹੀ, ਉਹ ਸਾਡੇ ਘਰੇ ਆ ਕੇ ਸੌਂਦੇ ਆ। ਇਸ ਕਰਕੇ ਇਹਨਾਂ ਨੂੰ ਅਸੀਂ ਸਵਾਲਦੇ ਆ ਵੀ ਪਤਾ ਨਹੀਂ ਵੀ ਕਿਹੜੇ ਵੇਲੇ ਡਿੱਗ ਪੈਣੀਆਂ ਛੱਤਾਂ, ਤੇ ਤੁਸੀਂ ਘਰ ਨਾ ਸੋਇਆ ਕਰੋ।
ਇੱਕ ਆਪਣਾ ਨੰਬਰ ਦੇ ਦਿਓ ਆਪਣਾ, ਬੋਲ ਦਿਓ
ਤੇ ਨੰਬਰ ਮੇਰਾ ਹੈਗਾ ਸਤਾਸੀ ਦੋ ਸੌ ਸੱਤਰ ਅਠਾਸੀ ਇੱਕ ਸੌ ਸੱਤ, ਸਤਾਸੀ ਦੋ ਸੌ ਸੱਤਰ ਅਠਾਸੀ ਇੱਕ ਸੌ ਸੱਤ।
ਇੱਕ ਵਾਰ ਫੇਰ ਰਿਪੀਟ ਕਰ ਦਿਓ। ਇਹਦੇ ਵਿੱਚ Ambition N G O ਆਪਣਾ ਨੰਬਰ ਨਹੀਂ ਦੇ ਰਿਹਾ because ਸਾਡੇ ਤੋਂ ਕਾਫੀ ਦੂਰ ਆ, ਤੇ ਇਹ ਭਾਜੀ ਮੋਤਬਰ ਹੈਗੇ ਪਿੰਡ ਦੇ ਵਿੱਚ, ਇਹਨਾਂ ਦਾ ਨੰਬਰ ਤੁਹਾਨੂੰ ਦੇ ਦਿੱਤਾ ਹੈ। ਮਾਤਾ ਦੀ ਜਿੰਨੀ ਵੀ ਹੈਲਪ ਹੋ ਸਕੇ ਤੁਸੀਂ ਜ਼ਰੂਰ ਕਰਿਓ, ਉਹਦਾ ਪੋਤਾ ਕਿਤੇ ਪੜ੍ਹ ਲਿਖ ਕੇ ਕੁਝ ਆਪਣਾ ਜੀਵਨ ਦੇ ਵਿੱਚ ਕੁਝ ਲਾਈਫ ਆਪਣੀ ਈਜ਼ੀ ਕਰ ਸਕੇ। ਸੋ ਮਾੜਾ ਜਿਹਾ ਘਰ ਦੇ ਵਿੱਚ ਹਾਲਾਤ ਜਿਹੜੇ ਹੈਗੇ ਮਾੜਾ ਦਿਖਾ ਦਿਓ।
ਬਿਸਤਰੇ ਵੀ ਸਾਰੇ ਗਿੱਲੇ ਹੋਏ।
ਆਹ ਸਾਰੇ ਪਰ ਮੈਂ ਪਾਏ ਸੀ ਧੁੱਪੇ, ਕੋਈ ਇੱਧਰ ਰੱਖ ਲਿਆ, ਕੁਛ ਪਰ ਗਲ ਗਈ, ਗਲ ਹੀ ਗਏ ਆ ਵੇਖੋ।
ਠੀਕ ਆ, ਓਕੇ ਜੀ। ਬਾਕੀ ਇਹੀ ਅਪੀਲ ਆ, ਜਿਹੜੇ ਇਦਾਂ ਦੇ ਪਰਿਵਾਰ ਹੈਗੇ ਆ ਜਿਹਨਾਂ ਨੂੰ ਵਾਕਈ ਲੋੜ ਹੈਗੀ ਆ, ਉਹਨਾਂ ਨਾਲ ਜ਼ਰੂਰ ਤੁਸੀਂ ਸਹਾਇਤਾ ਕਰੋ, ਉਹਨਾਂ ਦੀ ਹੈਲਪ ਕਰੋ ਅੱਗੇ ਆ ਕੇ ਫਰੰਟ ਫੇਸ ਬਣ ਕੇ। ਬਾਹਰੋਂ ਐਨ ਆਰ I ਭਰਾ ਜਿੰਨੇ ਵੀ ਸਾਡੇ ਨਾਲ ਜੁੜੇ ਹੋਏ ਆ, ਬਾਰ-ਬਾਰ ਬਾਹਰੋਂ ਰਿਕੁਐਸਟ ਆ ਰਹੀ ਸੀ ਭਾਜੀ ਕਿੱਥੇ ਸੇਵਾ ਕਰੀਏ, ਇੱਥੇ ਸੇਵਾ ਕਰੋ ਜਿੱਥੇ ਲੋੜ ਹੈਗੀ ਆ। ਜਿੱਥੇ ਰਾਸ਼ਨ ਪਹਿਲਾਂ ਪਹੁੰਚ ਗਿਆ ਆ ਉੱਥੇ ਰਾਸ਼ਨ ਹੋਰ ਨਾ ਤੁੰਨੀ ਜਾਓ। ਸੋ ਇਦਾਂ ਦੇ ਘਰਾਂ ਦੇ ਵਿੱਚ ਪਹੁੰਚਾਓ। ਸਤਿ ਸ਼੍ਰੀ ਅਕਾਲ ਜੀ।